ਲਓ ਜੀ ਦੋਸਤੋ, ਅੱਜ ਤੁਹਾਨੂੰ ਇੱਕ ਫੇਰ ਅਸੀਂ ਨਵੀਂ ਚੀਜ਼ ਦੇ ਦਰਸ਼ਨ ਕਰਵਾ ਰਹੇ ਹਾਂ, ਕਿਉਂਕਿ ਪਿਛਲੇ ਸਮੇਂ ਦੀਆਂ ਗੱਲਾਂ ਜੇ ਕਰੀਏ ਆਪਾਂ, ਪਹਿਲਾਂ ਉਹ ਚੀਜ਼ਾਂ ਆਮ ਦੇਖਣ ਨੂੰ ਮਿਲਦੀਆਂ ਸੀ ਤੇ ਹੁਣ ਮਸ਼ੀਨੀ ਯੁੱਗ ਆ ਗਿਆ। ਅਸੀਂ ਪੁਰਾਣੀਆਂ ਚੀਜ਼ਾਂ ਨੂੰ ਭੁੱਲ ਚੁੱਕੇ ਹਾਂ ਤੇ ਪੁਰਾਣੇ ਵਿਰਸੇ ਨੂੰ ਵੀ ਭੁੱਲ ਚੁੱਕੇ ਹਾਂ, ਪੰਜਾਬੀ ਮਾਂ ਬੋਲੀ ਨੂੰ ਵੀ ਭੁੱਲਦੇ ਜਾ ਚੁੱਕੇ ਹਾਂ ਅਸੀਂ। ਤਾਂ ਅਸੀਂ ਤੁਹਾਨੂੰ ਮਿਲਾਉਣੇ ਆ ਸਾਡੀਆਂ ਭੈਣਾਂ ਨਾਲ, ਜਿਹੜੀਆਂ ਕਿ ਦਰੀਆਂ ਬੁਣਦੀਆਂ ਨੇ। ਪਹਿਲਾਂ ਵੀ ਸਾਡੇ ਆਮ ਘਰਾਂ ਦੇ ਵਿੱਚ ਦਰੀ ਵਾਲਾ ਇਹਨੂੰ ਅੱਡਾ ਕਿਹਾ ਜਾਂਦਾ ਸੀਗਾ, ਹੁੰਦਾ ਸੀਗਾ। ਤੇ ਭੈਣਾਂ ਨਾਲ ਕਰਦੇ ਹਾਂ ਗੱਲਬਾਤ ਵੀ ਤੁਸੀਂ ਇਹ ਦਰੀਆਂ ਵਾਲਾ ਅੱਡਾ ਸਾਂਭਿਆ ਹੋਇਆ ਹੈ, ਤਾਂ ਇਹ ਦਰੀਆਂ ਤੁਸੀਂ ਆਪਦੇ ਲਈ ਬਣਾਉਣੀ ਹੋ ਜਾਂ ਕਿਸੇ ਲਈ, ਅਹ ਕਿਸੇ ਨੂੰ ਹੋਰ ਵੀ ਕਿਸੇ ਨੇ ਬਣਾਉਣੇ ਹੋ ਹੁਣ ਤੁਹਾਡੇ ਤੋਂ, ਜਾਂ ਮਤਲਬ ਇਹਦਾ ਕੀ ਤੁਹਾਡੇ ਅਹ, ਮਕਸਦ ਆ ਬਣਾਉਣ ਦਾ ਇਹਨਾਂ ਨੂੰ, ਤਾਂ ਇਹਦਾ ਕੀ ਆਪਾਂ ਨੂੰ ਬੈਨੀਫਿਟ ਹੈ ਇਹਨਾਂ ਦੇ। ਤਾਂ ਆਪਾਂ ਗੱਲਬਾਤ ਕਰਦੇ ਹਾਂ ਭੈਣਾਂ ਨਾਲ ਵੀ ਕੀ ਕੀ ਇਹਦੇ ਅਹ, ਕੀ ਖਰਚਾ ਤੇ ਕੀ ਇਹਦਾ ਹਿਸਾਬ ਕਿਤਾਬ ਹੈਗਾ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ
ਹੋਰ ਭਾਈ ਠੀਕ ਠਾਕ?
ਹਾਂ ਹਾਂ, ਠੀਕ ਹੈ।
ਇਹ ਭੈਣ ਜੀ, ਤੁਹਾਡੇ ਬਾਰੇ ਸਾਨੂੰ ਇਹ ਪਤਾ ਲੱਗਿਆ ਸੀ ਵੀ ਤੁਸੀਂ ਆ ਜਿਹੜਾ ਆਪਣਾ ਅ, ਸਾਡਾ ਵਿਰਸਾ, ਪੰਜਾਬੀ ਵਿਰਸਾ, ਇਹ ਦਰੀਆਂ ਅ, ਬੁਣ ਰਹੀਆਂ ਤੁਸੀਂ।
ਹਾਂ ਵੀਰ ਜੀ।
ਤਾਂ ਇਹ ਅੱਡਾ ਦਰੀਆਂ ਵਾਲਾ ਹੈ ਨਾ, ਇਹਨੂੰ ਅੱਡਾ ਕਹਿੰਦੇ ਦਰੀਆਂ ਵਾਲਾ?
ਹਾਂ ਹਾਂ ਬਾਈ ਜੀ, ਅੱਡਾ ਹੀ ਕਹਿੰਦੇ ਇਹਨੂੰ।
ਅੱਡਾ ਕਹਿੰਦੇ ਆ। ਇਹ ਜਿਹੜੀਆਂ ਤੁਸੀਂ ਦਰੀਆਂ ਬੁਣ ਰਹੀ ਹੋ, ਤੁਸੀਂ ਕਿੰਨੇ ਸਮੇਂ ਤੋਂ ਇਹ ਦਰੀਆਂ ਬੁਣ ਰਹੇ ਹੋ? ਪਹਿਲਾਂ ਤੁਸੀਂ ਕਿੱਥੋਂ ਇਹ ਇਹ ਸਿੱਖਿਆ ਕਿੱਥੋਂ ਦਰੀਆਂ ਬੁਣਨ ਵਾਸਤੇ?
ਇਹ ਪਿੰਡ ਵੀ ਬਣਾਉਂਦੇ ਸੀ ਵੀਰ ਜੀ ਅਸੀਂ ਤਾਂ।
ਤੁਹਾਡੇ ਪੇਕੇ ਪਿੰਡ?
ਪਹਿਲਾਂ ਪੇਕਿਆਂ ਤੋਂ ਹੀ ਬਣਾਉਂਦੇ ਰਹੇ ਆ, ਤੇ ਜਿੱਦਾਂ ਦੀ ਮੈਂ ਤਾਂ ਹੁਣ ਇੱਥੇ ਆਈ ਆ, ਇੱਥੇ ਵੀ ਉੱਦਾਂ ਦੀ ਬਣਾਉਂਦੇ ਆ ਅਸੀਂ ਤਾਂ।
ਠੀਕ ਹੈ। ਨਹੀਂ, ਜਿਹੜੀ ਇਹ ਤੁਸੀਂ ਦਰੀ ਬੁਣ ਰਹੇ ਹੋ, ਇਹ ਫਿਰ ਇਹ ਲੀਰਾਂ ਦੀ ਦਰੀ ਬੋਲਦੇ ਹੋ ਤੁਸੀਂ ਇਹਨੂੰ?
ਹਾਂ ਬਈ, ਇਹ ਲੀਰਾਂ ਦੀ ਹੈ।
ਇਹ ਲੀਰਾਂ ਦੀ ਦਰੀ ਹੈ ਜਿਵੇਂ ਮਤਲਬ, ਤੇ ਫਿਰ ਜਿਹੜੀਆਂ ਦੂਜੀਆਂ ਡਿਜ਼ਾਈਨ ਵਾਲੀਆਂ ਦਰੀਆਂ ਵੀ ਬੁਣ ਦਿੰਦੇ ਹੋ ਤੁਸੀਂ ਜਿਵੇਂ ਪੁਰਾਣੇ?
ਹਾਂ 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 ਬਾਈ ਜੀ, ਉਹ ਡਿਜ਼ਾਈਨ ਵਾਲੀਆਂ ਵੀ ਕਿਸੇ ਦੀਆਂ ਵੀ ਬੁਣਦੇ ਨੇ, ਆਮ ਵੀ ਬੁਣਦੇ ਰਹਿੰਦੇ ਹਾਂ।
ਇੱਕ ਦਰੀ ਦਾ ਤੁਸੀਂ ਜੇ ਇਹ ਦਰੀ ਅਹ, ਕਿਸੇ ਵੀਰ ਭਾਈ ਨੇ ਬਣਾਉਣੀ ਹੋਵੇ?
ਇਹਦਾ ਤਾਂ ਵੀਰ ਜੀ ਤਿੰਨ ਸੌ ਰੁਪਈਆ ਗਾ ਲੀਰਾਂ ਵਾਲੀ ਦਾ, ਉਹਦਾ ਅੱਠ ਸੌ ਰੁਪਈਆ ਲੈਂਦੇ।
ਠੀਕ ਹੈ। ਜਿਹੜੀ ਡਿਜ਼ਾਈਨ ਵਾਲੀ ਦਰੀ ਬਣਾਉਣੀ ਦਾ, ਜਾਣੀ ਇਕੱਲੀ ਬਣਵਾਈ ਉਹਨੂੰ ਹੀ ਤੁਸੀਂ ਲੈਣੀ ਹੈ, ਸਮਾਨ ਅਗਲੇ ਨੇ ਆਪਾਂ ਨੂੰ ਦੇ ਦੇਣਾ ਹੈ।
ਹਾਂ ਹਾਂ, ਉਹਦਾ ਅੱਠ ਸੌ ਰੁਪਈਆ। ਹਾਂ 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 ਵੀਰ ਜੀ, ਸਮਾਨ ਅਗਲੇ ਦਾ ਸਾਰਾ।
ਨਹੀਂ, ਜਿਹੜਾ ਤੁਸੀਂ ਆ ਇਹਦਾ ਲੱਗੀ ਹੈ ਜੀ, ਇਹ ਕੀ, ਇਹਨੂੰ ਕੀ ਕਿਹਾ ਜਾਂਦਾ ਇਹ?
ਇਹਨੂੰ ਪਣਖ ਕਹਿੰਦੇ ਬਈ।
ਇਹਨੂੰ ਪਣਖ ਕਿਹਾ ਜਾਂਦਾ ਹੈ।
ਹਾਂ, ਆਹ ਹੱਥੇ ਆ ਗਏ।
ਅੱਛਾ, ਇਹਨੂੰ ਚੱਕਿਓ ਇਹ। ਅੱਛਾ, ਇਹ ਹੱਥਾ ਇਹ ਜਿਹਨੂੰ ਇਹਨੂੰ ਠੋਕਣਾ ਸੀ ਜਿਹੜਾ, ਇਹਨੂੰ ਹੱਥਾ ਕਿਹਾ ਜਾਂਦਾ ਹੈ।
ਇਹ ਆਪਣਾ ਹੱਥਾ, ਹਾਂ। ਹਾਂ ਹਾਂ, ਇਹਨੂੰ ਐਸੇ ਹੱਥੇ ਵਰਤਦੇ।
ਠੀਕ ਹੈ। ਇਹ ਆਹ ਚੀਜ਼ ਜਿਵੇਂ ਆਹ ਕਿਉਂ ਪਾਇਆ ਹੈ ਲੱਕੜ ਜੀ ਦਾ ਜੀ, ਕੀ ਹੈ ਇਹ?
ਇਹ ਫੱਟੀ ਕਹਿੰਦੇ ਆ ਬਈ।
ਅੱਛਾ, ਇਹ ਫੱਟੀ ਹੁੰਦੀ ਹੈ ਇਹ।
ਹਾਂ, ਇਹ ਫੱਟੀ ਹੁੰਦੀ ਆ ਮੂਹਰਲੀ।
ਤੇ ਆਹ ਮਤਲਬ ਇਹਦੀ ਰਾੜ ਹੋ ਗਈ ਇਹਨੂੰ, ਮਤਲਬ ਜਿਹੜਾ ਤਾਣਾ ਬੁਣ ਕੇ ਤੁਸੀਂ।
ਹਾਂ ਹਾਂ। ਹਾਂ, ਆਹ ਪਾਈਪ ਕਰਮ ਕਹਿ ਦਿੰਦੇ ਆ ਰਛ ਪਾਉਣ ਵਾਲੀ।
ਠੀਕ ਹੈ। ਤੇ ਇਹ ਜਿਹੜੀ ਦ- ਲੀਰਾਂ ਵਾਲੀ ਦਰੀ ਹੈ, ਇਹ ਫਿਰ ਅਹ, ਮਤਲਬ ਅਹ, ਜਿਵੇਂ ਪੈਣ ਵਾਸਤੇ ਆਪਾਂ ਦਰੀ ਵਿਛਾਉਣੇ ਆ, ਤਾਂ ਵੀ ਆਰਾਮਦਾਇਕ ਦਰੀ ਹੈ ਫਿਰ ਇਹੀ?
ਇਹ ਵੀਰ ਜੀ ਪੋਲੀ ਰਹਿੰਦੀ ਹੈ ਤਾਂ ਕਰਕੇ ਬਣਾਉਂਦੀ ਆ, ਵੀ ਇਹ ਪੋਲੀ ਰਹਿੰਦੀ ਹੈ, ਵੀ ਚੁੱਭਦੀ ਨੀ ਗੀ, ਕਿਉਂ ਇਹ ਲੀਰਾਂ ਪੋਲੀਆਂ ਹੁੰਦੀਆਂ, ਇਸ ਕਰਕੇ ਬਣਾਉਂਦੀਆਂ ਬਾਹਲੀਆਂ ਹੁਣ।
ਨਹੀਂ, ਇਹ ਭੈਣ ਜੀ, ਮਤਲਬ ਜਿਵੇਂ ਇਹ ਲੀਰਾਂ ਤੁਸੀਂ ਇਹ ਫਿਰ ਕਿੱਥੋਂ ਲੈਂਦੇ ਹੋ ਇਹ?
ਇਹ ਲੀਰਾਂ ਘਰੇ ਹੀ ਹੁੰਦੀਆਂ, ਆਪਣੇ ਘਰੇ ਕੱਟ ਲਈਆਂ
ਹਾਂ,
ਜਿਹੜਾ ਮਤਲਬ ਵੇਸਟੇਜ ਆਪਣਾ ਕੱਪੜਾ ਹੁੰਦਾ ਜਿਵੇਂ ਆਪਣੇ ਹਨਾ, ਉਹ ਆ ਜਾਂ ਜਾਂ ਕਿਸੇ ਜਿਵੇਂ ਪਿੰਡ
ਲੈ ਲੈਂਦੇ ਆ।
ਦਰਜੀ ਤੋਂ ਲੈ ਲੈਣੇ ਵੀਰ ਜੀ।
ਜਾਂ ਪਿੰਡਾਂ ਦੇ ਟੇਲਰ ਮਾਸਟਰ ਹੈ?
ਹਾਂ ਹਾਂ, ਉਹਨਾਂ ਤੋਂ ਲੈ ਲੈਣੇ ਆ ਟੋਟੇ, ਉਹ ਕੱਟ ਕੇ ਵੈਸੇ ਬਣਾ ਲੈਣੇ।
ਅੱਛਾ, ਉਹ ਕੱਟ ਕੇ ਤੁਸੀਂ ਉਹ ਦਰੀਆਂ ਬਣਾ ਲੈਂਦੇ ਹੋ।
ਹਾਂ ਹਾਂ।
ਠੀਕ ਹੈ। ਤੇ ਇਹ ਜਿਹੜਾ ਧਾਗਾ ਹੁੰਦਾ, ਇਹ ਧਾਗਾ ਕੋਈ ਵੱਖਰਾ ਧਾਗਾ ਹੁੰਦਾ ਜੀ ਇਹ?
ਹਾਂ ਵੀਰੇ, ਇਹ ਰੀਲ ਲੈਣੀ ਪੈਂਦੀ ਹੈ ਇਹ ਸਾਨੂੰ ਦੁਕਾਨ ਤੋਂ।
ਅੱਛਾ, ਦੁਕਾਨ ਤੋਂ ਇਹ ਅ, ਜਿਹੜਾ ਧਾਗਾ ਮੁੱਲ ਮਿਲ ਜਾਂਦਾ ਆਪਾਂ ਨੂੰ।
ਮੁੱਲ ਮਿਲਦਾ, ਹਾਂ।
ਲਓ ਜੀ ਦੋਸਤੋ, ਇੱਕ ਇਹ ਸਾਡੇ ਇਸ ਚੈਨਲ ਦੇ ਰਾਹੀਂ ਜੇ ਕਿਸੇ ਨੇ ਸਾਡੀ ਲੜਕੀ ਦੇ ਦਾਜ ਲਈ ਦਰੀਆਂ ਬਣਵਾਉਣੀਆਂ ਹੋਣ, ਕਿਉਂਕਿ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਆਪਾਂ ਲੜਕੀ ਨੂੰ ਦਾਜ ਦੇ ਵਿੱਚ ਦਰੀਆਂ ਜ਼ਰੂਰ ਦਿੰਦੇ ਹੁੰਦੇ ਸੀਗੇ, ਤਾਂ ਹੁਣ ਵੀ ਜੇ ਕਿਸੇ ਨੇ ਲੜਕੀ ਦੇ ਦਾਜ ਲਈ ਜਾਂ ਘਰੇਲੂ ਕਿਸੇ ਅਮ, ਆਪਣੇ ਪਰਪਸ ਲਈ ਦਰੀਆਂ ਬਣਵਾਉਣੀਆਂ ਹੋਣ, ਤਾਂ ਸਾਡੀ ਇਸ ਭੈਣ ਦੇ ਕੋਲ ਤੁਸੀਂ ਪਹੁੰਚ ਕੇ ਦਰੀਆਂ ਬਣਵਾ ਸਕਦੇ ਹੋ। ਇਹਨਾਂ ਦਾ ਐਡਰੈਸ ਤੁਹਾਨੂੰ ਦੱਸ ਦਿੰਦੇ ਆ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ ਜੀ, ਤੇ ਮੋਬਾਈਲ ਨੰਬਰ ਹੈਗਾ ਜੀ ਸਤੱਤਰ ਇੱਕ ਸੌ ਤਿਹੱਤਰ ਚੌਂਤੀ ਇੱਕ ਸੌ ਵੀਹ ਨੰਬਰ ਇਹਨਾਂ ਦਾ ਜੀ ਇੱਕ ਤਾਂ। ਦੂਸਰਾ ਨੰਬਰ ਹੈਗਾ ਸੱਤ ਸੌ ਪੂਰਾ ਤਾਂ ਨੜਿਨਵੇਂ ਛਿਆਹਠ ਜ਼ੀਰੋ ਵੀਹ ਨੰਬਰ ਹੈ ਜੀ। ਇਸ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਸਾਡੀਆਂ ਬੇਟੀਆਂ ਦੇ ਦਾਜ ਲਈ, ਲੜਕੀਆਂ ਦੇ ਦਾਜ ਲਈ ਦਰੀਆਂ ਬਣਾਉਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਤੇ ਲਾਈਕ ਕਮੈਂਟ ਤੁਸੀਂ ਜ਼ਰੂਰ ਕਰਨਾ। ਧੰਨਵਾਦ।